ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਗਿਆ ਵਾ ਚੌਦਾਂ ਝੋਟੀਆਂ ਦਾ, ਚੰਗੀ ਕੁਆਲਿਟੀ ਦੀਆਂ ਚੰਗੀਆਂ ਝੋਟੀਆਂ ਆਪਣੇ ਕੋਲ, ਸਾਰੀਆਂ ਝੋਟੀਆਂ ਹਰ ਤਰ੍ਹਾਂ ਦੀਆਂ ਆਪਣੇ ਕੋਲ ਝੋਟੀਆਂ ਆ ਗਈਆਂ। ਨੀਲੀ, ਬੂਰੀ ਤੇ ਮੋਹਰਾ ਦੀਆਂ ਝੋਟੀਆਂ ਆਪਣੇ ਕੋਲ ਪਹੁੰਚ ਚੁੱਕੀਆਂ ਵਾ ਤੇ ਆਣ ਕੇ ਵਿਜ਼ਿਟ ਕਰੋ ਤੇ ਚੰਗੀਆਂ ਝੋਟੀਆਂ ਵਾ ਆਪਣੇ ਕੋਲ। ਬਾੜ ਸਾਹਿਬ ਹੋਰਾਂ ਨਾਲ ਕਰਾਉਂਦੇ ਆ ਗੱਲਬਾਤ ਜੀ। ਸਤਿ ਸ੍ਰੀ ਅਕਾਲ ਬਾੜ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੈ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ। ਤੇ ਕਿੱਦਾਂ ਅੱਜ ਲੋਡ ਫੇ ਆ ਗਿਆ ਹੈ?
ਨਾਮ ਜੇ ਨਿਰਮਲ ਸਿੰਘ, ਨਿੰਮਾ ਕਰਕੇ ਵੈਸੇ ਜ਼ਿਆਦਾ ਭੈਣ ਭਰਾ ਸਾਰੇ ਜਾਣਦੇ ਆ।
ਹਾਂਜੀ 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 ਹਾਂਜੀ
ਪਿੰਡ ਜੇ ਮੱਤੇਵਾਲ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਹਰ ਹਫ਼ਤੇ ਦੀ ਤਰ੍ਹਾਂ ਮਤਲਬ ਕਿ ਗੱਲ ਇਦਾਂ ਵਾ ਵੀ ਅੱਜ ਵੀ ਮਈਆਂ ਪਹੁੰਚ ਗਈਆਂ ਵਾ। ਆ ਕੇ ਵੇਖ ਕੇ ਆਪਣਾ ਤੇ ਕੋਸ਼ਿਸ਼ ਇਹੋ ਰਹਿੰਦੀ ਆ ਵੀ ਕੋਈ ਭੈਣ ਭਰਾ ਨਾ ਮਤਲਬ ਕਿ ਕੋਈ ਇਹ ਨਹੀਂ ਅਸੀਂ ਆਂਦੇ ਵੀ ਸਾਨੂੰ ਪੈਸੇ ਪਾਓ, ਅਸੀਂ ਤੇ ਆਂਦੇ ਆਣ ਕੇ ਵੇਖ ਕੇ ਫੇਰ ਖੜੋ।
ਹਾਂਜੀ ਹਾਂਜੀ
ਤੇ ਕਈ ਦੇ ਜਿਹੜੇ ਭੈਣ ਭਰਾ ਹੁਣ ਉਹਦੇ ਵੀਰ ਨੇ ਮਤਲਬ ਕਿ ਉਦੋਂ ਮਹੀਂ ਲਈਆਂ ਜਵਾਨ ਨੇ ਆਪਣੇ ਨੇ ਕਪੂਰਥਲੇ ਵਾਲੇ ਨੇ, ਉਹ ਤੇ ਪੁਰਾਣਾ ਮਾਲ ਖੜਦਾ, ਉਹਨੇ ਤੇ ਥਣ ਵੀ ਨਹੀਂ ਫੜ ਕੇ ਵੇਖੇ।
ਹਾਂਜੀ
ਤੇ ਦੋ ਸ਼ਾਇਦ ਮਤਲਬ ਕਿ ਮਈਆਂ ਲੈ ਜੇ ਹੋਰ ਵੀ, ਉਹ ਮਈਆਂ ਖੜਦੀਆਂ ਨੇ ਹੋਰ ਵੀ।
ਹਾਂਜੀ ਹਾਂਜੀ
ਤੇ ਟੌਪ ਟੌਪ ਦੀਆਂ ਵਾ, ਤੇਰਾਂ ਤੋਂ ਚੌਦਾਂ ਝੋਟੀਆਂ।
ਠੀਕ ਹੈ, ਠੀਕ ਹੈ।
ਇਹ ਆਹ ਵੇਖੋ, ਆਹ ਦੋਂਦੀ ਕੱਟੀ ਆ,
ਪਹਿਲਾਂ ਇਹਦੇ ਸਿੰਗ ਕੁਆਲਿਟੀ ਵਿਖਾ ਲਓ ਕਟਿੰਗ।
ਆਹ ਵੇਖੋ ਸਿੰਘ
ਇੱਧਰ ਦੇਖੋ, ਇੱਧਰ ਦੇਖੋ,
ਇੱਧਰ ਵੇਖੋ, ਹਾਈਟ ਚੈੱਕ ਕਰੋ ਤੁਸੀਂ ਕੱਟੀ ਦੀ,
ਮਾੜੀ ਮਾੜੀ ਮਾੜੀ
ਹਾਈਟ ਬਹੁਤ ਆ,
ਕਿੱਡੀ ਤਗੜੀ ਵੇਖੋ।
ਜੀ ਨਾ ਬੇਮਲੂਮੀ ਜੀ, ਔਲ ਜੀ ਬੇਮਲੂਮੀ ਜੀ ਐਵੇਂ ਕਰਦੀ ਆ ਕੱਟੀ।
ਵੇਖੋ ਕੱਟੀ ਦੀ ਹਾਈਟ ਚੈੱਕ ਕਰੋ ਤੁਸੀਂ ਪਹਿਲਾਂ।
ਫੁੱਲ ਫੁੱਲ ਹੈਡ ਆ, ਫੁੱਲ
ਕੱਲ ਦੀ ਸੂਈ, ਕੱਲ ਦੀ ਸੂਈ ਆ, ਵੇਖ ਲਓ ਜੱਗੀ
ਵੇਖੋ, ਸਹੀ ਗੱਲ ਜੀ,
ਫੁੱਲ।
ਲਾਗੇ ਐ ਪੂਰੀ ਤਗੜੀ ਆ,
ਨਿਗਾਹ ਜਿਹਾ ਜਾਪਣ ਡਿਆ ਮੈਂ ਇਹਦੇ ਲਾਗੇ, ਫੁੱਲ
ਸਹੀ ਗੱਲ ਹੈ।
ਪੂਰੀ ਤਗੜੀ ਆ।
ਹੈਡ ਦੀ ਆ। ਵੇਖੋ ਕੱਟੀ ਐ ਗੋਲ ਗਾਲਿਆ ਕੱਟੀ
ਪਿੱਛੇ ਮਾੜਾ ਵਿਖਾ ਜੀ।
ਥੋੜੀ ਭਲ ਭੁਲਵਾ ਕੱਟੀ ਨੂੰ ਕਰ
ਪੂਰੀ, ਪਰਾਂ ਪੁੱਤ, ਗੋਲ ਗਾਲਿਆ ਪੂਰੀ ਕੱਟੀ,
ਹਾਂਜੀ, ਨਹੀਂ ਤਾਜੀ ਸੂਈ ਨਾ, ਤਾਜੀ ਸੂਈ ਆ ਭਲਾ ਜੀ।
ਆ, ਥੋੜੀ ਜਿਹੀ ਭਲ ਵਾ ਇਸ ਸਾਈਡ ਵੱਲ, ਕਿਉਂਕਿ
ਹਾਂਜੀ
ਐ ਚੰਗੀ
ਇੱਧਰ ਜ਼ਿਆਦਾ ਬਹਿੰਦੀ ਆ ਦੋ ਦੰਦ
ਠੀਕ ਹੈ।
ਗੋਲ ਗਾਲਿਆ, ਫੁੱਲ ਹੈਡ ਦੀ ਆ,
ਆ। ਆ ਬਾਕੀ ਵੇਖੋ, ਆ ਵੀ ਦੋਂਦੀ ਕੱਟੀ ਆ, ਕਿਆ
ਦੋਂਦੀ ਕੱਟੀ ਤੇ ਵੇਖੋ,
ਪਿਓਰ ਦੋਂਦੀ।
ਬਾਤ ਆ।
ਪਿੱਠ ਪੂਰਾ ਚੈੱਕ ਕਰੋ ਝੋਟੀ ਨੂੰ ਤੁਸੀਂ।
ਇਹ ਵੀ ਇਹ ਇਹ ਵੀ ਜੱਗੀ ਆ।
ਪੱਟੀਆਂ
ਆ ਸਿੰਗ ਕੁਆਲਿਟੀ ਇੱਧਰ ਵਿਖਾ ਲਓ,
ਵੇਖੋ ਐ ਕੀ ਜਿਆਦੀਆਂ ਵੱਡੀਆਂ ਆਈਆਂ ਵੇਖੋ, ਵੇਖੋ ਤੇ ਚੰਗੀ ਕੁਆਲਿਟੀ ਦੀਆਂ ਝੋਟੀਆਂ
ਵੱਡੀਆਂ ਵੱਡੀਆਂ ਵਾ ਕੱਟੀਆਂ। ਆ ਵੇਖੋ,
ਟੌਪ ਦੀ
ਆਈਆਂ।
ਬੱਬਰ ਸ਼ੇਰ ਦੀ ਦੱਸ ਦਿੰਦੇ ਕੱਟੀਆਂ।
ਵੇਖੋ
ਬੱਬਰ ਫੇਰੀ ਆ।
ਆ ਵੇਖੋ ਦੂਜਾ ਨੰਬਰ,
ਦੂਜਾ ਨੰਬਰ।
ਐ ਕੀ ਬਾਰ ਸਾਹਿਬ ਚੰਗੀਆਂ ਵੱਡੀਆਂ ਆਈਆਂ ਹੈਂ।
ਐ ਵਾ ਟੋਟੇ ਪੀਸ ਪੂਰੇ।
ਚੰਗੀਆਂ ਹਰ ਤਰ੍ਹਾਂ ਦੀਆਂ, ਹਰ ਇੱਕ ਭੈਣ ਭਰਾ ਦੇ ਵੇਟ ਵਾਲੀਆਂ, ਬਾਈਟ ਵਾਲੀਆਂ ਵਾ, ਇਹ ਨਹੀਂ ਵੀ ਕੋਈ ਵੱਧ ਪੇਟ ਵਾਲੀਆਂ ਤੇ ਘੱਟ ਵਾਲੀਆਂ ਵੀ।
ਹਾਂਜੀ ਹਾਂਜੀ ਸਹੀ ਗੱਲ, ਸਹੀ।
ਤੇ ਆਹ ਤੀਜਾ ਨੰਬਰ
ਤੀਜਾ ਨੰਬਰ ਝੋਟੀ ਚੈੱਕ ਕਰਾਉਨੇ ਆ।
ਵੇਖੋ
ਜਿਆਦੀ ਇਹ ਵੀ ਟੌਪ ਦੀ ਆ, ਚਾਰ ਦੰਦ ਵਾ ਵੀ,
ਠੀਕ ਹੈ।
ਵੇਖੋ ਕੱਟੀ ਲੇਵਾ, ਲੇਵਾ
ਚਾਰ ਦੰਦ ਆ।
ਆਈ ਦੇਖੋ, ਵੇਖੋ ਲੇਵਾ
ਵਿਖਾ ਲਓ।
ਹਾਲੇ ਤੇ ਆਈਆਂ ਹੋਈਆਂ ਵਾ, ਸਾਫ ਆ, ਮਤਲਬ ਕਿ ਕੋਈ ਡੱਕੀਆਂ ਡਕਾਈਆਂ ਨਹੀਂ ਆ। ਬਾਕੀ ਦੁੱਧ ਵਾਲੀਆਂ ਝੋਟੀਆਂ,
ਜੱਤ ਵਾਲੀਆਂ,
ਇੱਧਰ ਨੂੰ ਕਰਦੇ ਜੱਗੀ ਨੂੰ ਮਾੜਾ।
ਇਹ ਦੁੱਧ ਵਾਲੀਆਂ।
ਜੱਤ ਵਾਲੀ ਝੋਟੀ ਆ।
ਜੱਤ ਵਾਲੀ ਝੋਟੀ ਇੱਧਰ ਦੇਖੋ, ਸਾਫ ਲੇਵੇ ਦੀਆਂ ਝੋਟੀਆਂ ਵੱਡੀਆਂ।
ਝੋਟੀਆਂ ਸਿਰੇ ਦੀਆਂ ਬਾੜ ਸਾਹਿਬ, ਸਿਰੇ ਦੀਆਂ ਝੋਟੀਆਂ।
ਤੀਜਾ ਨੰਬਰ। ਤੇ ਆਹ ਚੌਥਾ ਨੰਬਰ, ਇਹ ਤੇ ਭਾਵੇਂ ਕੋਈ ਰਿਸ਼ਤੇਦਾਰ ਵੀ ਆਵੇ, ਦੂਜਾ ਸੂਆ ਵਾ ਮੈਂ ਦਾ।
ਚੋਣ ਚਾਣ ਬਹੁਤ ਚੰਗੀ,
ਮੈਂ ਕਿਹਾ ਜ਼ਿਆਦਾ ਹੀ ਲੇਵਾ ਦੀ ਫਿਰਦੀ।
ਮੈਂ ਹਾਂ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਜੇ ਦੁੱਧ ਸੱਤ ਲੀਟਰ ਡੰਗ ਦਾ ਨਾਮ ਹੈ ਭਰੇ ਤੇ ਮੈਂ ਸਾਡੀ ਸੇਵਾ ਅਗਲਾ ਕਰੇ, ਇਹ ਨਾ ਵੀ ਸੇਵਾ ਨਾ ਕਰੇ ਤੇ ਮੁੜ ਕੇ ਆਖੇ ਵੀ ਬਾਈ ਤੁਸੀਂ ਕਹਿਤਾ।
ਠੀਕ ਹੈ। ਅੱਛਾ ਜੀ।
ਹਲ ਵੀ ਪਾਉਣੀ ਪਊਗੀ, ਪੱਠਾ ਵੀ ਚੌਕਾਉਣਾ ਪਊ ਚੰਗਾ।
ਚੋਣ ਬੜੀ
ਹਾਂਜੀ ਹਾਂਜੀ
ਆ ਵੇਖੋ, ਪਿਓਰ ਰੀਜਨਲ ਵਾ, ਰੀਜਨਲ
ਰੀਜਨਲ ਪੀਸ,
ਹਾਂਜੀ ਹਾਂਜੀ
ਚੰਗੀ, ਮਤਲਬ ਕਿ ਘਰ ਦੇ ਵਿੱਚੋਂ ਮੱਝ ਲਈ ਐ, ਮਤਲਬ ਕਿ ਪਤਲੀ ਰੇਸ਼ਮ ਵਰਗੀ ਆ, ਰੇਸ਼ਮ ਵਰਗੀ ਆ, ਵੇਖੋ ਰੇਸ਼ਮ ਵਰਗੀ ਆ, ਪਤਲਾ ਚਮੜੀ ਆ ਪਤਲੀ
ਹਾਂਜੀ
ਗੁਲਾਬੀ ਲੇਵਾ ਵਾ ਝੋਟੀ ਦਾ ਤਾਂ।
ਤੇ ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਇਹ ਆਪਣੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਇੱਕ ਵਾਰੀ ਵਿਖਾਲ ਦਈਏ, ਜੇ ਰਹਿ ਜਾਣ ਮਾਲ ਤੇ ਆਪਣਾ ਮਾਲ ਮਾਲਕ ਦੀ ਕਿਰਪਾ ਨਾਲ ਭੈਣ ਭਰਾ ਆ ਕੇ ਤੇ ਲੈ ਜਾਂਦੇ।
ਠੀਕ। ਹਾਂਜੀ ਹਾਂਜੀ,
ਮਾਲ ਤੇ ਵਿਕ ਜਾਂਦਾ ਮੰਗਲ ਤੇ ਬੁੱਧਵਾਰ ਦੋਵਾਂ ਦਿਨਾਂ 'ਚ।
ਆ
ਦੋਵਾਂ ਦਿਨਾਂ 'ਚ। ਹਾਂਜੀ।
ਪਰ ਆਓ ਵੇਖ ਕੇ ਆ ਆ ਝੋਟੀ ਵੇਖੋ,
ਵੇਖੋ ਸਿੰਗੀ ਵੇਖੋ, ਸਿੰਗੀ ਵੇਖੋ ਕੱਟੀ ਦੀ, ਉਂਗਲ ਹੀ
ਸਿੰਘ ਵੇਖੋ ਕੁਆਲਿਟੀ।
ਐ ਜਿੱਦਾਂ ਚੁਣ ਚੁਣ ਲਿਆਂਦਾ, ਉਂਗਲ ਹੀ ਲੰਘਦੀ ਮਹਾਂ।
ਲੰਘੂਗੀ, ਉਂਗਲ ਹੀ ਲੰਘਦੀ ਮਾਂ ਕਿਤੇ।
ਸਹੀ ਗੱਲ,
ਹਾਂ, ਕੱਟੀਆਂ ਸਿਰੇ ਦੀਆਂ ਵਾ।
ਹਾਂ, ਇਹ ਥੋੜਾ ਜਿਹਾ ਮਾਲ ਲੇਟ ਕਲੇਟ ਆਉਣ ਦੇ ਕਰਕੇ ਨਾ ਮੈਂ ਫੇਰ ਜਗੀ ਹੱਥ ਠੰਡੀ ਠੰਡੀ ਵੇਖੋ
ਆ ਵੇਖੋ ਠੰਡੀ, ਪਰਵਾਹ ਕੋਈ ਨਹੀਂ ਕੱਟੀ ਨੂੰ, ਕੋਈ ਪਰਵਾਹ ਨਹੀਂ, ਉਹ ਜੀ ਗੱਲ ਥੋੜਾ,
ਆ ਪੂਛ ਨਹੀਂ।
ਵਾਕਿਆ ਠੰਡੀ ਆ ਤਾਂ।
ਠੰਡੀ ਆ।
ਇਹ ਆ ਪੰਜਵਾਂ ਨੰਬਰ।
ਠੀਕ ਹੈ ਜੀ, ਠੀਕ।
ਰੇਟ ਜਾਇਜ਼ ਹੋਊਗਾ।
ਝੋਟੀ ਜਿਆਦੀ ਸਾਫ ਹੈ ਵੀ
ਬਾਜ਼ਾਰ
ਹਾਂ,
ਵੇਖੋ, ਚੰਗੀ ਹੈ।
ਬਾਜ਼ਾਰ ਦਾ ਰੇਟ ਤਾਂ ਚੜਦਾ ਜਾਂਦਾ, ਪਰ ਆਪਣਾ ਰੇਟ ਬਿਲਕੁਲ ਜਾਇਜ਼ ਹੋਊ।
ਸਾਰੇ ਬਾਜ਼ਾਰ ਚੋਂ ਫਿਰ ਕੇ ਫੇਰ ਆ ਜਾਣ ਇੱਥੇ,
ਹਾਂਜੀ, ਠੀਕ ਹੈ।
ਫੇਰ ਲੈਣ। ਹਾਂ, ਅੱਗੇ ਵੀ ਇਹੋ ਗੱਲ ਹੀ ਆਪਣੀ ਚੱਲਦੀ, ਸਾਰੇ ਪਾਸਿਓਂ ਵੀਡੀਓ ਸਾਰਿਆਂ ਦੀਆਂ ਹੀ ਪੈਣ ਡੀਆਂ,
ਫੇਰ ਲੈਣਗੇ। ਹਾਂ,
ਹਾਂਜੀ ਹਾਂਜੀ,
ਸਾਰਿਆਂ ਦੇ ਵੇਖ ਕੇ ਨਾ
ਮਤਲਬ ਕਿ ਆਪਣੇ ਸਾਰਿਆਂ ਕੋ ਫਿਰ ਕੇ ਤੇ ਫੇਰ ਆਣ ਕੇ ਭੈਣ ਭਰਾ ਲੈਣ।
ਫੇਰ ਆਣ ਕੇ ਮੈਂ ਲੈਣਾ।
ਹਾਂ, ਤੇ
ਠੀਕ ਹੈ, ਠੀਕ ਹੈ,
ਪੰਜ ਦਸ ਹਜ਼ਾਰ ਸਸਤੀ ਦੇਵਾਂਗੇ ਬਾੜ ਸਾਹਿਬ।
ਆ ਜੇ ਛੇਵਾਂ ਨੰਬਰ, ਇਹ ਵੀ ਇਹ ਵੀ ਉਂਗਲ ਹੀ ਲੰਘਦੀ ਆ, ਮੈਂ ਕਿਹਾ ਚਾਰ ਦੰਦ ਹੀ ਆ,
ਠੀਕ ਹੈ।
ਆ ਵੇਖੋ।
ਚਾਰ ਦੰਦ ਕੱਟੀਆਂ ਕੀ ਜਿਆਦੀਆਂ ਪਹਿਲੀਆਂ, ਦੂਜੀਆਂ ਜਿਆਦੀਆਂ ਬਸ।
ਚਾਰ ਦੰਦ।
ਹਾਂ
ਇਹਦੇ ਕੋ ਦਸ ਕਿਲੋ ਬੋਲਾ ਹੀ ਹੋਊਗਾ ਕੱਟੀ ਕੋ ਮੇਰੇ ਆੜੀਆਂ।
ਦਸ ਕਿਲੋ ਬੋਲਾ।
ਤਾਂ ਦੁੱਧ ਅਸੀਂ ਤਾਂ ਦੱਸਣ ਹੀ ਨਹੀਂ ਡਏ ਕਿਸੇ ਦਾ ਵੀ ਦੁੱਧ, ਇਸ ਕਰਕੇ ਦੱਸਦੇ ਵੀ ਸਫਰ ਸੁਫਰ ਚ ਆਇਆ ਡੰਗਰ ਦੁੱਧ ਘੱਟ ਦਿੰਦਾ ਵੀ ਘੱਟ ਜਾਂਦਾ
ਹਾਂਜੀ,
ਲੇਵੇ ਵੀ ਸਾਫ ਦੀ ਹੈ।
ਵਾ। ਕੋਈ ਚਾਰ ਕਿਲੋ ਮੈਂ ਘੱਟ ਜਾਂਦੀ ਹੈ, ਕੋਈ ਦੋ ਕਿਲੋ, ਕੋਈ ਪੰਜ ਕਿਲੋ, ਐ ਵਧੀਆ ਰੀਨਲ ਵਾ।
ਚੰਗੀਆਂ ਵਾ,
ਹਾਂਜੀ,
ਸਿੰਘ ਕੁਆਲਿਟੀ ਬਹੁਤ ਚੰਗੀ ਆ ਕੱਟੇ ਦੀ। ਆ ਵੇਖੋ,
ਸਹੀ ਗੱਲ।
ਇੱਕ ਆ ਦੋਂਦੀ ਕੱਟੀ ਆ, ਰਾਤ ਦੀ ਸੂਈ ਆ, ਐਨੂੰ ਕਿ ਮੂੰਹ ਕਰਕੇ ਵਿਖਾ।
ਇਹ ਤੇ ਮਤਲਬ ਵੀ ਕੋਈ ਤੋਹਫਾ ਵਾ ਤੇ
ਇਹ ਇਹ ਬੇਮਲੂਮੀ ਔਲ ਕਰਦੀ, ਬੱਚਾ ਉਤਰਾ ਵੱਢ ਵੱਢ ਖਾਈ ਜਾਂਦੀ ਆ।
ਤੋਹਫਾ ਵਾ ਇਹ ਕੱਟੀ,
ਪਰਲੇ ਪਾਸੇ ਜਾ।
ਐ ਮੂੰਹ ਅੱਡੀ ਜਾਂਦੀ ਹੈ ਵੇਖ ਕੱਟੀ, ਬਿਲਕੁਲ ਤਾਜ਼ੀ ਸੂਈ।
ਇੱਧਰ ਨੂੰ ਆ ਜਾ ਮੂੰਹ ਇੱਧਰ ਪਰਲੇ ਪਾਸੇ ਜਾ। ਵੇਖੋ ਝੋਟੀ ਇਹ ਵੀ ਸਾਫ ਹੈ ਲੇਵੇ ਨੂੰ।
ਚੱਲ ਪੁੱਤ, ਚੱਲ ਪੁੱਤ,
ਥਾਣ ਬੜਾ ਚੰਗਾ, ਸਭ ਤੋਂ ਚੰਗੀ ਇਹ ਗੱਲ ਵਾ ਮੇਨ ਵੀ ਥਾਣ ਬੜਾ ਚੰਗਾ।
ਇੱਧਰ ਵੇਖੋ,
ਆ ਤੇ ਹੁਣ ਬੱਚਾ ਗੱਲ ਅੱਗੇ ਬੱਚਾ ਵਾ।
ਥਾਣ ਵਾਕਿਆ ਥਾਣ ਤੇ ਦੂਜਣਾ ਹੈਗਾ ਲੱਗਾ ਹੈ,
ਥਣ ਜਾਨ ਕੱਢਦਾ ਬਾੜ ਸਾਹਿਬ, ਜਾਨ ਕੱਢਦਾ।
ਇਹ
ਥਾਣ ਤੇ ਦੂਜਾ ਹੀ ਲੱਗਾ ਆ। ਵੇਖੋ, ਸਹੀ ਗੱਲ।
ਹਾਂ, ਜਾਨ ਕੱਢਦਾ ਵਾ,
ਚਵਾਈ ਵੀ ਟੌਪ ਦੀ, ਇਹ ਸਤਵਾਂ ਨੰਬਰ ਵਾ, ਇਹ ਸਤਵਾਂ।
ਬਿਲਕੁਲ ਤਾਜ਼ੀ ਸੂਈ। ਪੰਜਾਹ ਗਾੜੀ ਵਿਖਾ ਦੋ।
ਆ ਵੇਖ ਬੱਚਾ ਬਿਲਕੁਲ ਰਾਤ ਦੀ ਸੂਈ ਆ, ਮੈਂ
ਐ ਬੱਚਾ ਰਾਤ ਦੀ ਸੂਈ।
ਕੱਟਾ ਆ ਗਿਆ ਜੀ।
ਹਾਂ
ਇਹ ਰਾਤ ਦੀ ਸੂਈ ਆ। ਬੱਚਾ ਵੀ ਝੱਟ ਦਾ ਵਿਖਾ ਦਿੰਦੇ ਉਦਾਂ ਭਾਵੇਂ ਆ ਵਾਲਾ ਮਾਸਾ ਕਰੇ।
ਹਾਂ, ਕੋਈ ਮਤਲਬ ਉਹ ਜੀ ਗੱਲ ਥੋੜਾ ਵਾ, ਪਟੋਲਾ ਜਿਹਾ ਵਾ ਕੱਟੀ, ਨਿੱਕੀ ਜੀ ਪਟੋਲਾ ਵਾ,
ਆ ਵੇਖੋ,
ਦੋ ਦੰਦ ਹੈ, ਠੰਡੀ ਧੀਰੀ।
ਦੋ ਦੰਦ ਝੋਟੀ ਚੰਗੀ ਸਾਫ ਸੂਫ ਇਹ ਵੀ।
ਚੰਗੀ ਆ।
ਸਤਵਾਂ ਨੰਬਰ ਆ। ਅੱਠਵਾਂ ਦੋਂਦੀ ਕੱਟੀ ਆ, ਅੱਠਵਾਂ ਨੰਬਰ
ਆ ਦੋਂਦੀ ਕੱਟੀ ਵਿਖਾ ਲਓ
ਆਹ ਦੋਂਦੀ ਝੋਟੀ ਹੈਗੀ ਫੇਰ।
ਦੋਂਦੀ ਕੱਟੀ। ਇਹ ਇਹ ਵੀ ਉਂਗਲ ਹੀ ਲੰਘਦੀ ਸਿੰਗ ਚੋਂ ਵੀ।
ਇੱਧਰ ਦੇਖੋ, ਚੰਗੀ ਇਹ ਵੀ
ਸਿੰਘ।
ਅੱਗੇ ਪਿਛ ਪਿਛਲੇ ਹਫਤੇ ਅੱਗੇ ਮਈਆਂ ਆਈਆਂ ਸੀ ਤੇ ਵੀਰ ਇੱਕ ਆਇਆ ਤੇ ਆਂਦਾ, ਯਾਰ ਇਹ ਕਿੱਥੋਂ ਤੁਸੀਂ ਇੱਕੋ ਜਿਹੀਆਂ ਹੀ ਸਾਰੀਆਂ ਆਂਦੀਆਂ ਵਾ, ਇਹਨਾਂ
ਜਵਾਨ ਵੱਡੇ। ਹਾਂਜੀ
ਆ ਵੇਖੋ,
ਦੇ ਸਾਰੀਆਂ ਦੇ ਸਿੰਗ ਐ ਨਿੱਕੇ ਨਿੱਕੇ ਜਿਹੇ
ਹਾਂਜੀ,
ਆ ਵੇਖੋ,
ਸਾਰੀਆਂ ਦੇ ਲੱਗੇ ਆ, ਇਹ ਕਿੱਥੋਂ ਲਿਆਂਦੇ ਤੁਸੀਂ? ਇਹ ਅੱਠਵਾਂ ਨੰਬਰ ਜੀ,
ਅੱਠਵਾਂ ਨੰਬਰ ਚੰਗੀ ਆ। ਵੇਖੋ ਸਿੰਘ ਕੁਆਲਿਟੀ,
ਚੰਗੀ ਟੌਪ ਦੀ ਆ ਕੱਟੀ, ਦੋ ਲੱਖ ਰੁਪਈਏ ਦੀ ਆ, ਲੱਖ ਦੀ ਤੋਕੜ ਵੀ ਲੈ ਲਾਂਗੇ ਆਪਾਂ।
ਸਹੀ ਗੱਲ ਹੈ, ਚੰਗੀ ਚੰਗੀ ਝੋਟੀ।
ਸਿਰੇ ਦੀਆਂ ਵਾ ਕੱਟੀਆਂ।
ਤੇ ਆ ਜੇ ਨੌਵਾਂ ਨੰਬਰ ਵੇਖੋ,
ਨੌਵਾਂ ਨੰਬਰ ਆ ਵੇ,
ਆ ਵੇ ਕਰਦੀ ਏ ਲੇਵੇ ਤੋਂ ਸਾਫ ਦੇਖੀਏ।
ਚੰਗੀ ਆ ਕੱਟੀ ਇਹ। ਹਾਂਜੀ,
ਇਹ ਦਸਵਾਂ, ਇਹ ਨੌਵਾਂ ਨੰਬਰ ਆ, ਨੌਵਾਂ ਨੰਬਰ
ਨੌਵਾਂ ਨੰਬਰ ਝੋਟੀ ਕਰਦੇ ਆ
ਨੌਵਾਂ ਨੰਬਰ।
ਵੇਖੋ ਲੈ ਲੈਵਾ।
ਨੰਬਰ। ਆ ਵੇਖੋ ਲੇਵਾ ਪਛਾਂ ਤੱਕ ਉਹਦਾ ਲਈ ਫਿਰਦੀ ਆ। ਵੇਖਿਆ ਜੱਗੀ ਆ ਵੇਖੋ ਲੇਵੇ ਦੀ ਵੇਖੋ ਸਾਫ
ਹਾਂ, ਹਾਂਜੀ,
ਤੇ ਆਹ ਜਿਹੜੀ ਝੋਟੀ ਆ ਨਾ, ਇਹ ਬਾਦਲ ਬੁੱਲ ਦੀ ਆ,
ਟੇਢਾ ਚੀਰ
ਬਾਦਲ ਬੋਲਦੇ
ਮਗਰ ਕੱਟੀ ਆ ਇਹਦੇ। ਇਹ ਦੂਜਾ ਸੂਆ, ਪਹਿਲੇ ਸੂਏ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਇਹਨੇ ਕੱਢਿਆ ਵਾ।
ਕੱਟੀ ਮਗਰ। ਬਾੜ ਸਾਹਿਬ, ਉਹੋ ਜੀ ਗੱਲ ਥੋੜਾ ਵਾ,
ਆਹ ਵੇਖੋ ਜੱਗੀ,
ਐ ਵੇਖੋ,
ਪਰਵਾਹ ਨਹੀਂ ਕੋਈ।
ਤੋਰ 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 ਕੇ ਤੋਰ ਕੇ ਵਿਖਾਲਦੇ ਆ।
ਇਹ ਵਿਖਾ ਦੇ,
ਇਹ ਦੋ ਹੀ ਦੋਵੇਂ ਵਿਖਾ ਦਈਏ।
ਇਹ ਕੋਈ ਨਹੀਂ, ਇੱਕ ਵੇਖੋ ਤੁਸੀਂ ਤੋਰ ਕੇ।
ਸੜਕ ਤੇ ਖਿਲਾਰ ਕੇ ਚਵਾਉਣੀ ਆ ਕਿਸੇ ਨੂੰ।
ਆਹ ਗੂਠੇ ਗੂਠੇ ਜਿੱਡੀ ਮੋਟੀ ਫਾੜ, ਜਿਹੜਾ ਵੀ ਜ਼ਿਆਦਾ ਸੱਜਣ ਬੰਦਾ ਉਹ ਆਪਣਾ ਫੇਰ ਖੜੇ। ਮੈਂ
ਆ
ਨੀਲੀ ਰਾਵੀ ਦੀ ਡਿਮਾਂਡ ਬੜੀ ਸੀ ਪਰ ਨਹੀਂ।
ਇਹ ਇਹ ਮਤਲਬ ਕਿ ਕਿਸੇ ਨੂੰ ਥੱਲੇ ਨਹੀਂ ਬਹਿਣ ਦੇਣਾ ਮੈਂ ਇਹਦੇ।
ਇਹਦੀ ਇਹਦਾ ਪਿੱਠ ਪੂਰਾ ਚੰਗਾ ਚੌੜਾ ਹੈ,
ਮੈਂ ਕਿਹਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਚੰਗੀ ਹੈ।
ਸਿੰਗਲ ਹੱਡੀ।
ਐ ਚਿੱਟੀਆਂ ਅੱਖਾਂ, ਮਾਨਕੀ ਅੱਖ,
ਇੱਧਰ ਕਰਦੇ।
ਆਹ ਵੇਖੋ, ਸਭ ਤੋਂ ਵੱਡੀ ਗੱਲ ਆ ਇਸ ਗੱਲ ਦੀ ਆ,
ਮਾਨਕੀ ਅੱਖ ਆ,
ਹਾਂਜੀ ਹਾਂਜੀ,
ਟੇਢਾ ਚੀਰ,
ਟੇਢਾ ਚੀਜ਼ ਹੂੰ ਤੇ ਐ ਮਾਨਕੀ ਅੱਖ ਚਿੱਟੀ, ਚਿੱਟੀ ਮਾਨਕੀ ਅੱਖ ਇੱਕ, ਕਿਆ ਬਾਤ।
ਟੇਡਾ ਠੀਕ। ਹਾਂਜੀ ਹਾਂਜੀ,
ਚੰਗੀ ਹੈ ਕੱਟੀ,
ਜਾਨ।
ਮੈਂ ਨਾ ਵੀ ਕੋਈ ਗੱਲ ਹੀ ਨਹੀਂ ਕੋਈ ਕਰਨ ਵਾਲੀ ਤੇ ਗੱਲਾਂ ਹੀ ਗਾਂਹ ਦੀਆਂ, ਇਹ ਗੱਲਾਂ ਹੀ ਗਾਂਹ ਦੀਆਂ।
ਸਾਫ ਆ ਕੱਟੀਆਂ। ਆਇਆ ਪੁੱਤ,
ਹਾਲੇ ਤੇ ਕੋਈ ਟਾਈਮ ਸ਼ੈਮ ਨਹੀਂ, ਚੋਈਆਂ ਚਵਾਈਆਂ ਮਈਆਂ ਵਾ, ਕੋਈ ਇਹਨਾਂ ਦਾ ਚਾਰੀਆਂ ਕਰਮ ਵਾਲੀਆਂ ਦਾ ਕੋਈ ਮਤਲਬ ਕਿ ਸਿਰਫ ਇੱਕ ਵਿਖਾਲਣ ਹੀ ਲਏ ਅਸੀਂ।
ਹਾਂਜੀ ਹਾਂਜੀ,
ਬਾਕੀ ਮਾਲ ਤੇ ਚਲੋ ਵੇਖ ਜਾਂਦਾ ਵਾ, ਜੇ ਕੋਈ ਮੈਂ ਰਹਿ ਗਈ ਤੇ ਫੁੱਲ ਵੀਡੀਓ ਦੋ ਚਾਰ ਦਿਨ ਹਟ ਕੇ ਪੈ ਜੂਗੀ। ਇਹ ਆ ਦਸਵਾਂ ਨੰਬਰ ਤੇ ਆ ਗਿਆਰ੍ਹਵਾਂ ਨੰਬਰ ਆ। ਪੰਦਰਾਂ ਲੀਟਰ ਦੁੱਧ ਚੋ ਕੇ ਉੱਥੋਂ ਆਂਦਾ ਮੈਂ ਦਾ ਬੂਰਾ ਬੂਰਾ ਮਗਰ ਕੱਟਾ ਜੇ ਕੱਢ ਬਾਹਰ।
ਪੰਦਰਾਂ ਕਿਲੋ।
ਬੂਰਾ ਮਗਰ ਕੱਟਾ, ਪੰਦਰਾਂ ਲੀਟਰ ਬਾਰ ਸਾਹਿਬ ਚੋ ਕੇ ਲਿਆਂਦਾ ਵਾ। ਤੁਰਿਆ ਤੁਰਿਆ ਨਹੀਂ ਜਾਂਦਾ ਝੋਟੇ।
ਠੀਕ ਆ, ਚਲ ਐ ਨੂੰ ਆ ਵੇਖੋ,
ਹਾਂਜੀ, ਤੁਰਿਆ ਨਹੀਂ ਜਾਂਦਾ ਸੀ, ਤੁਰਿਆ ਨਹੀਂ ਜਾਂਦਾ ਇਹ।
ਐ ਘੋੜੀ ਵਾਂਗੂ ਜਾਂਦੀ ਆ, ਛੱਡਦੀ ਆ, ਫੜੀ ਨਹੀਂ ਜਾਂਦੀ। ਮੈਂ ਪੰਦਰਾਂ ਚੌਦਾਂ ਪੰਦਰਾਂ ਚੋ ਕੇ ਆਉਂਦਾ ਇਹ।
ਵੇਖੋ ਵਾਕਿਆ
ਹੁਣ ਥੋੜਾ ਜਿਹਾ ਸਫਰ ਸੁਫਰ ਨਾਲ ਘਟ ਜੂ। ਹੁਣ ਵੀ ਜੇ ਕੋਈ ਅੜੀ ਕਰੂਗਾ ਤੇ ਬਾਰਾਂ ਬਾਰਾਂ ਤੇਰਾਂ ਲੀਟਰ ਮੈਂ ਥੱਲੇ ਚਵਾ ਲਾਂਗੇ। ਬੂਰਾ ਕੱਟਾ ਮਗਰ।
ਬੂਰਾ
ਹਟ
ਪੂਰਾ ਹੀ ਕੱਟਾ ਮਗਰ।
ਕੱਟਾ ਇਹਦਾ,
ਹਟ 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 ਹਟ।
ਆਇਆ ਪੁੱਤ, ਪੂਰਾ ਹੀ ਕੱਟਾ ਮਗਰ।
ਇਹਦਾ ਬੂਰਾ ਬੱਚਾ ਵਾ।
ਗੁੱਠੇ ਗੁੱਠੇ ਏਡੀ ਫਾੜ ਵਾ।
ਆਹੋ,
ਸਰੀਰ ਪੱਖੋਂ ਬਹੁਤ ਚੰਗੀ ਨਰੋਈ, ਇਹ ਨਰੋਈ ਦਾਣੇ ਦੀ ਪਲੀ ਆ, ਇਹ ਦਾਣੇ ਦੀ ਪਲੀ ਆ।
ਐ
ਲੇਵਾ ਤੇ ਰਹਿ ਗਈ ਤੇ ਦੋ ਤਿੰਨ ਦਿਨ ਠਹਿਰ ਕੇ ਫੇਰ ਲੇਵਾ ਦੱਸੂਗੀ ਵੀ ਮੈਂ ਹੈਗੀ ਆ। ਇਹ ਆ ਗਿਆਰ੍ਹਵਾਂ ਨੰਬਰ ਤੇ ਆਹ ਦੋਂਦੀ ਕੱਟੀ ਬਾਰ੍ਹਵਾਂ ਨੰਬਰ। ਕੱਢ ਜਗੀ, ਛੋਟਾ ਭਾ ਗਿਫਟ ਹੀ ਆਏ ਸਾਰੀਆਂ
ਪਿਓਰ ਦੋਂਦੀ, ਪਿਓਰ ਦੋਂਦੀ।
ਗਿਫਟ
ਮਈਆਂ ਦਾ ਗਿਫਟ।
ਗਿਫਟ
ਹਾਂ, ਲੱਖੋਂ ਅੰਦਰ ਤੇ ਪਚਾਨਵੇਂ ਹਜ਼ਾਰ ਦੀ।
ਜਬ ਇਹ ਪਚਾਨਵੇਂ
ਹਾਂ,
ਗਿਫਟ ਹੀ ਸ਼ੁਰੂ ਹੋਏ
ਹਜ਼ਾਰ ਦੇ।
ਗਿਫਟ ਆ ਬਸ,
ਨੇ ਹੁਣ ਗਾੜੀ।
ਵੇਖੋ ਜਰਸੀ ਵਾਲਾ ਮੂੰਹ ਆ ਗਿਆ ਜੇ ਕੱਟੀ ਦਾ। ਆਹ ਵੇਖੋ
ਹਾਂ, ਨਿੱਕਾ ਜਿਹਾ ਮੂੰਹ ਵੇਖੋ।
ਬਸ ਜੇ ਕੋਈ ਲੱਖੋਂ ਅੰਦਰ ਲੈ ਆ, ਲੈ ਆ, ਲੈ ਆ, ਲੈ ਆ, ਲੈ ਆ।
ਨਿੱਕਾ ਮੂੰਹ ਆ ਗਿਆ ਵਾ। ਲੈ ਜੱਗੀ,
ਇਹ ਸਿਰਫ ਗਿਫਟ ਕਰਕੇ ਮਾੜਾ ਹੋ ਗਈ ਹੈ।
ਇਹ ਗਿਫਟ ਹੀ ਦੇਣਾ ਬਾਰ ਸਾਹਿਬ ਕਿਸੇ ਨੂੰ।
ਇੱਧਰ ਹਾਂ, ਉਹ ਹੀ ਆ, ਇਹ ਗਿਫਟ ਵਾ, ਗਿਫਟ ਜਿਹੜਾ ਮਰਜ਼ੀ ਲੈ ਜਾ।
ਜਿੱਦਾਂ ਖੀਰੀ ਝੋਟੀ ਵਿਕੀ ਸੀ ਨਾ, ਉਦਾਂ ਹੀ ਇਹ ਵਿਕਣੀ ਹੈ। ਹਾਂ,
ਜਿਹੜਾ ਫੋਨ ਕਰਕੇ ਪੈਸੇ ਸਾਈ ਪਾ ਗਿਆ ਉਹਦੇ ਜਾਊਗੇ।
ਇਹ ਵਿਕਣੀ। ਠੀਕ ਹੈ
ਸਾਲੇ ਦੁੱਧ ਹੋਊਗਾ ਛੇ ਤੋਂ ਸੱਤ ਲੀਟਰ। ਐਵੇਂ ਗਲਤ ਐਵੇਂ ਗਲਤ ਗੱਲ ਨਹੀਂ ਕਹਿਣੀ ਵੀ ਇਹਦੇ ਥੱਲੇ ਦਸ ਬਾਰਾਂ ਚੌਦਾਂ, ਇਹਦੇ ਥੱਲੇ ਛੇ ਸੱਤ ਲੀਟਰ ਹੋਊ।
ਚੰਗੀ
ਠੀਕ ਹੈ ਠੀਕ।
ਤੇ ਆਹ ਕੱਟੀ
ਹੈ ਕੱਟੀ,
ਇੱਧਰ ਦੇਖੋ,
ਪਰਸੋਂ ਸ਼ਾਮਾਂ ਦੀ ਸੂਈ, ਥੋੜੀ ਜਿਹੀ ਬਾਦੀ ਬੂਦੀ ਕਰਕੇ ਸਫ਼ਰ ਕਰ ਆ ਬੱਚਾ ਵਾ।
ਇਹਦਾ ਬੱਚਾ ਵਿਖਾਣੇ, ਇੱਧਰ ਵੇਖੋ ਬੱਚਾ, ਆਹ ਬੱਚਾ ਤਾਜੀ ਸੂਈ ਆ,
ਇਹ ਵੀ ਦੁੱਧ ਚੰਗਾ ਭਰੂਗੀ ਝੋਟੀ,
ਇਹ ਤੇ ਮੈਂ ਪੰਦਰਾਂ ਕਿਲੋ ਵਾਲੀ ਆ,
ਪੰਦਰਾਂ ਕਿਲੋ ਹਾਲੇ ਨਾ ਭਲਾ ਭੁਲਾ ਆ ਝੋਟੀ ਤੇ ਵੇਖੋ
ਪੰਦਰਾਂ ਕਿਲੋ ਵਾਲੀ ਆ,
ਪੰਦਰਾਂ ਲੀਟਰ ਵਾਲੀ ਆ, ਕਹਿਣ ਵਾਲੀ ਗੱਲ ਨਹੀਂ,
ਪੰਦਰਾਂ ਲੀਟਰ ਵਾਲੀ।
ਚੰਗੀ ਆ ਵੇ ਵੇਖੋ,
ਪਿਓਰ ਫਤਿਹਾਬਾਦ ਏਰੀਏ ਦੀ ਆ।
ਆ ਵੇਖੋ, ਵੇਖੋ ਹਲੇ ਆਈਆਂ ਝੋਟੀਆਂ।
ਆ ਵੇਖੋ। ਹਾਂਜੀ ਹਾਂਜੀ
ਆਈਆਂ ਬੋਲਿਓ ਸਾਫ, ਕੋਈ ਡੱਕੀ ਡਕਾਈ ਨਹੀਂ ਗੀ।
ਹਾਂ,
ਤੇ ਇਹ ਆ ਗਿਆਰ੍ਹਵਾਂ ਨੰਬਰ ਆ, ਖੀਰੀ ਸਮਝ ਲਓ ਕੱਟੀ ਹੈ, ਇੱਕ ਦੰਦ ਭਾਵੇਂ ਭੰਨ ਗਈ ਹੋਵੇ, ਖੀਰੀਆਂ 'ਚ ਹੀ ਮਤਲਬ ਕਿ ਆਉਂਦੀ ਖੀਰੀ ਹੋਵੇ।
ਆ ਵੇਖੋ, ਪਿਓਰ ਖੀਰੀ ਆ ਕੱਟੀ। ਹਾਂ, ਚੰਗੀ ਆ ਕੱਟੀ। ਹਾਂਜੀ,
ਠੀਕ ਹੈ।
ਤੇ ਇਹ ਵੀ ਜ਼ਿਆਦਾ ਟੌਪ ਦੀ ਕੱਟੀ, ਵੀ
ਟੌਪ ਦੀ ਆ ਕੱਟੀ,
ਵੇਖੋ ਆਣ ਕੇ
ਟੌਪ ਕਲਾਸ ਦੀ। ਹਾਂ,
ਮੋੜਾਂਗੇ ਨਾ ਕਿਸੇ।
ਆਣ ਕੇ ਵੇਖ ਕੇ ਤੇ ਕੱਲੀ
ਹਾਂ,
ਇਹ ਇਹ ਉਹ ਤੇਰ੍ਹਵਾਂ ਨੰਬਰ ਆ, ਚੌਦ੍ਹਵਾਂ ਨੰਬਰ
ਕੱਲੀ ਪਸੰਦ ਜਿਹੜੀ ਆਉਂਦੀ ਆ, ਆਣ ਕੇ ਭਾਵੇਂ ਇੱਕ ਭਾਵੇਂ ਦੋ ਲੈ ਜਾਓ। ਹਾਂਜੀ ਹਾਂਜੀ
ਚੌਦਵਾਂ ਨੰਬਰ। ਹਾਂਜੀ।
ਆ, ਚੌਦ੍ਹਵਾਂ ਨੰਬਰ ਜੀ। ਆ ਕੇ ਵੇਖ ਕੇ ਤੇ ਫਿਰ ਖੜੋ।
ਠੀਕ ਹੈ ਠੀਕ ਹੈ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਭੈਣ ਭਰਾਵਾਂ ਨੂੰ ਜਲਦ ਪਹੁੰਚੇ। ਤੇ ਕਮੈਂਟ ਸਭ ਤੋਂ ਗੱਲ ਵੱਡੀ ਆਪਣੀ ਆ ਵੀ ਕਮੈਂਟ ਵੱਧ ਤੋਂ ਵੱਧ ਕਰੋ, ਚੰਗੇ ਸਾਫ ਸੁਥਰੇ ਪੰਜਾਂ ਭੈਣ ਭਰਾਵਾਂ ਨੂੰ ਮਿਲ ਕੇ ਗੱਲ ਦਾ ਮੈਂ ਗਿਫਟ ਮਿਲਣੇ ਆ। ਤੇ ਚਲੋ ਸਤਿ ਸ੍ਰੀ ਅਕਾਲ ਜੀ।